ਨੀ ਤੇਰੇ ਵਗ ਪਏ ਨੈਣੋਂ ਅੱਥਰੂ, ਕਿਉਂ ਲੱਗ ਪਈ ਹੁਣ ਤੂੰ ਰੋ? ਨੀ ਇਹ ਜ਼ਾਲਮ ਹੁੰਦੀ ਦੁਨੀਆ, ਨੀ ਇਹ ਜ਼ਾਲਮ ਹੁੰਦੀ ਦੁਨੀਆ, ਤਾਈਓਂ ਤਾਂ ਆਉਂਦਾ ਰੋਹ। ਨੀ ਜੋ ਕਰਦੇ ਨੇ ਮੁਹੱਬਤਾਂ, ਨੀ ਜੋ ਕਰਦੇ ਨੇ ਮੁਹੱਬਤਾਂ, ਇਹ ਜ਼ਿੰਦਗੀ ਨੂੰ ਲੈਂਦੇ ਖੋਹ। ਨੀ ਚੱਲ ਅਸਲੀ ਜੰਨਤ ਚੱਲੀਏ, ਨੀ ਚੱਲ ਅਸਲੀ ਜੰਨਤ ਚੱਲੀਏ, ਨਿੱਤ ਕਰਦੀ ਉਡੀਕਾਂ ਜੋ। ਨੀ ਚੱਲ ਅਸਲੀ ਜੰਨਤ ਚੱਲੀਏ, ਨੀ ਚੱਲ ਅਸਲੀ ਜੰਨਤ ਚੱਲੀਏ, ਨੀ ਚੱਲ ਅਸਲੀ ਜੰਨਤ ਚੱਲੀਏ। Thank you.